ایہہ اپنے ہو گئے آ ہن 6:30، 6:30 ہو گئے آ ਤੇ ਇੱਥੋਂ ਇੱਥੇ ਖਲੋਣਾ ਹੁੰਦਾ ਮੈਂ। ਪਹਿਲੋਂ ਜਾਂਦਾ ਸੀ ਮੈਂ ਬੱਸ ਤੇ, ਹੁਣ ਮੈਂ ਕਿਸੇ ਦੇ ਨਾਲ ਜਾਂਦਾ ਵਾਂ ਤੇ ਇੱਥੋਂ ਬਹਾ ਕੇ ਲੈ ਜਾਂਦੇ ਆ। 6:30 ਇੱਥੋਂ ਤੁਰਨਾ ਵਾ ਤੇ 15 ਕੁ ਮਿੰਟ ਲੱਗਦੇ ਕੰਮ ਤੇ ਜਾਣ ਤੇ। ਬਾਕੀ ਕੰਮ ਤੇ ਵੇਖਦੇ ਰੌਣਕ ਮੇਲਾ ਜਾ ਕੇ। ਹੁਣ ਆਪਾਂ ਪੀ ਕੇ ਚਾਹ ਤੇ ਫਿਰ ਨਿਕਲ ਜਾਣਾ ਕੰਮ ਤੇ। ਕੰਮ ਤੇ ਪਹਿਲੋਂ ਮੈਂ ਬੱਸ ਤੇ ਜਾਂਦਾ ਸੀ, 15 ਮਿੰਟ ਲੱਗਦੇ ਇੱਥੋਂ ਕੰਮ ਤੇ। ਹੁਣ ਜੇ ਕੰਮ ਦੇ ਨਾਲ ਇੱਕ ਨਾਲ ਬੁੱਢੀਆਂ ਕਰਦੀਆਂ, ਉਹ ਗੱਡੀ ਤੇ ਜਾਂਦੀਆਂ, ਉਹਨਾਂ ਨਾਲ ਹੀ ਚੱਲ ਜਾਂਦੀ ਦਾ। ਉਹ 6:30 ਆਉਂਦੀਆਂ ਇੱਥੇ, 6:20 ਹੋਏ ਆ। ਹੁਣ ਚਾਹ ਪੀ ਕੇ, ਚਾਹ ਚੂਹ ਪੀ ਕੇ ਤੇ ਜਾ ਕੇ ਲੱਗਦੇ, 7 ਵਜੇ ਲੱਗਣਾ ਕੰਮ ਤੇ। ਤੇ ਆਹ ਉਹ ਗਰਾਜ ਆ ਜਿੱਥੇ ਸਮਾਨ ਪਿਆ ਹੁੰਦਾ। ਆਹ ਸਮਾਨ ਪਿਆ ਜਿਹੜਾ, ਉਹਦੇ ਵਿੱਚ ਸਲਚੀਚਾ ਰੱਖਣਾ ਹੁੰਦਾ। ਆਹ ਸਾਰਾ ਇਹਨਾਂ ਦਾ ਗਰਾਜ ਆ, ਇੱਥੇ ਸਮਾਨ ਰੱਖਿਆ ਹੁੰਦਾ, ਇੱਥੋਂ ਲੈ ਕੇ ਜਾਂਦੇ ਜਿਹਦੀ ਜ਼ਰੂਰਤ ਆ। ਹੁਣ ਜਿੱਦਾਂ ਆਪਾਂ ਲੈ ਕੇ ਜਾਣਾ ਵਾ ਹੁਣ ਆਹ ਪੀਕੋਲੀ ਤੇ ਗਰਾਂਦੇ, ਮਤਲਬ ਵੱਡਾ ਬਸਕੇਤਾ ਤੇ ਛੋਟਾ ਬਸਕੇਤਾ ਆਪਾਂ ਲੈ ਕੇ ਜਾਣਾ ਉੱਤੇ। ਤੇ ਚਲੋ ਠੀਕ ਆ, ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ, ਕਿਤੇ ਕਿਤੇ ਦਾਅ ਲਾ ਲਈਦਾ। ਚਲੋ ਠੀਕ ਆ, ਓਕੇ। ਚਲੋ ਸਹੀ ਆ, ਕੱਪੜੇ ਕਰ ਲਏ ਆਪਾਂ ਹੁਣ ਚੇਂਜ। ਕੱਪੜੇ ਕਰਕੇ ਚੇਂਜ ਤੇ ਹੁਣ ਬਸ ਰਹਿ ਗਏ ਆ 5 ਮਿੰਟ ਤੇ ਹੁਣ ਆਪਾਂ ਅੰਦਰ ਲੱਗਣ ਲੱਗੇ ਆ ਤੇ ਫੋਨ ਬਾਹਰ ਹੀ ਰੱਖ ਕੇ ਜਾਣਾ ਪੈਣਾ ਵਾ, ਫੋਨ ਨਹੀਂ ਅੰਦਰ ਅਲਾਊਡ। ਤੇ ਕੱਪੜੇ ਕੁੱਪੜੇ ਲੈ ਪਾ ਆਪਾਂ ਤੇ ਚਲੋ। ਮੈਂ ਕਿਹਾ सुबह सुबह वीडियो बना लेते हैं ਇੱਕ। ਕੱਪੜਾ ਕੁਪੜਾ ਚੇਂਜ ਕਰ ਲਿਆ। ਆਹ ਡਿਆ ਇੱਕ ਮੁੰਡਾ ਹੋਰ ਕੰਮ ਕਰਨ ਤੇ ਆਹ ਆਪਣੇ ਇੱਧਰ ਫੈਕਟਰੀ ਆ। ਤੇ ਹੁਣ ਫੋਨ ਰੱਖ ਜਾਣਾ ਬਾਹਰ ਤੇ ਲੱਗੇ ਅੰਦਰ ਜਾ ਕੇ ਕੰਮ ਕਰਨ। ਆਹ ਲੱਗਦਾ ਮਸਾਲਾ ਇਹਨਾਂ ਨੂੰ, ਆਹ ਮਸਾਲਾ ਲਾ ਕੇ ਇਹ ਗੋਲ ਕਰਕੇ ਫੋਰਨੋ 'ਚ ਪਾ ਦੇ। ਬਾਕੀ ਇੱਕ ਹੋਰ ਗੱਲ, ਅੰਦਰ ਠੰਡ ਬੜੀ ਆ, ਕੱਪੜੇ ਪਾ ਕੇ ਰੱਖਣੇ ਪੈਂਦੇ ਆ ਵੀ ਜਿੱਦਾਂ ਇੱਕ ਕੋਟੀ ਪਾਈ, ਇੱਕ ਟੀ-ਸ਼ਰਟ ਪਾਈ, ਉੱਤੋਂ ਦੀ ਸ਼ਰਟ ਪਾਈ। ਤੇ ਇਹ ਗੱਲ ਆ ਵੀ ਸਫਾਈ ਬਹੁਤ ਰੱਖਦੇ ਆ ਕੰਮ 'ਚ, ਇਹ ਨਹੀਂ ਵੀ ਗੰਦਾ, ਸਫਾਈ ਨਾਲ ਬਹੁਤ ਕਰਦੇ ਕੰਮ। ਤੇ ਹੁਣ ਉਹਨਾਂ ਨੇ ਆ ਜਾਣਾ, ਪੌਜ਼ਾ ਕਰਕੇ ਗਏ ਚਾਹ ਪੀਣ, ਜਦੋਂ ਉਹ ਆ ਗਏ ਫੋਨ ਪਾ ਲੈਣਾ ਆਪਾਂ ਜੇਬ 'ਚ, ਕਿਉਂਕਿ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਉਹ ਤੇ ਜਦੋਂ ਕੋਈ ਨਹੀਂ ਹੁੰਦਾ। ਮੈਂ ਕਿਹਾ ਚੱਲ ਆਪਣੇ ਯਾਰ ਦੋਸਤ ਜਿੰਨੇ ਪਿੰਡ ਪੁੰਡ ਵਾਲੇ ਵਿਖਾ ਦਈਏ ਰੌਣਕ ਮੇਲਾ ਕੰਮ ਦਾ, ਕਿਉਂਕਿ ਮੈਗਜ਼ੀਨ ਦਾ, ਫੈਕਟਰੀਆਂ ਦਾ ਕੰਮ ਸਾਰਿਆਂ ਨੂੰ ਲੱਗਦਾ ਪਤਾ ਨਹੀਂ ਕਿੰਨਾ ਕੁ ਔਖਾ ਵਾ, ਪਰ ਇਹ ਤੇ ਖੇਤੀ ਨਾਲੋਂ ਵੀ ਸੌਖਾ ਵਾ, ਬਹੁਤ ਵਧੀਆ ਸਾਰਾ ਕੁਝ। ਕੱਪੜਾ ਵੀ ਇਹਨਾਂ ਦਾ, ਬੂਟ ਵੀ ਇਹਨਾਂ ਦੇ, ਟੋਪੀ ਵੀ ਇਹਨਾਂ ਦੀ, ਬਸ ਬੰਦਾ ਘਰੋਂ ਭਾਵੇਂ ਤਿਆਰ ਹੋ ਕੇ ਆ ਜੇ ਬਸ। ਚਲੋ ਸਹੀ ਆ, ਫਿਰ ਕਰ ਲਈਏ ਕੰਮ। ਆ ਪਦਾਨੇ ਪਏ ਆ, ਬੰਨ੍ਹ ਕੇ ਰੱਖ ਲਈਏ ਇਹਨਾਂ ਨੂੰ ਬਾਹਰ। ਚਲੋ ਠੀਕ ਆ, ਮਿਲਦੇ ਕੱਲ੍ਹ ਨੂੰ ਫਿਰ।
ਐਦਾਂ ਬਾਹਰੋਂ ਟਰਾਲੇ ਲੱਦ ਲੱਦ ਕੇ ਆਉਂਦੇ ਆ ਸੂਰ ਦੇ, ਐਂ ਦੀ ਅੰਦਰ ਲਾਹ ਦਿੰਦੇ। Ciao। ਤੇ ਐਦਾਂ ਟਰਾਲੇ ਸੂਰ ਦੇ ਆਉਂਦੇ, ਇਹਦੇ ਚ ਲੋਡ ਹੋ ਕੇ ਆਉਂਦਾ। ਆਪਣੇ ਇੰਡੀਅਨ ਵੀ ਲੈ ਕੇ ਆਉਂਦੇ ਕਈ ਮੁੰਡੇ। ਹੁਣ ਜਿਹੜੇ ਹਫ਼ਤੇ ਆਏ, ਉਦਣ ਬਣਾਵਾਂਗੇ ਵੀਡੀਓ। ਹੁਣ ਕਰਕੇ ਕੱਪੜੇ ਚੇਂਜ ਸਾਰੇ ਤੇ ਫਿਰ ਜਾਣੇ ਆਪਾਂ ਚਾਹ ਚੂਹ ਪੀਣ ਤੇ ਫਿਰ ਮਿਲਦੇ ਆਂ। ਟੋਪੀ ਬੜੀ ਗੰਦੀ ਹੋਈ, ਅੱਜ ਕਾਪੋ ਤੋਂ ਨਵੀਂ ਟੋਪੀ ਲੈਣੀ ਆ। ਉਹਨੂੰ ਕਹਿਣਾ ਵਾ, "Capo, per favore, uno cappelli." ਆਹ ਲੈ ਲਈ ਆਪਾਂ ਨਵੀਂ ਟੋਪੀ। ਤੇ ਬਾਕੀ ਮੈਨੂੰ ਇੱਥੇ ਕੰਮ ਕਰਦੇ ਨੂੰ ਹੋ ਗਏ ਆ 2 anni 8 mezza, ਦੋ। ਤੇ ਕਾਪੋ ਕਹਿੰਦਾ ਸੀ ਇਹਦੇ ਹੱਥ ਚੱਲਣਗੇ ਨਾ, ਉਹ ਕਹਿੰਦਾ ਹੱਥ ਚੱਲਣੇ ਚਾਹੀਦੇ ਆ, ਜ਼ਬਾਨ ਦੀ ਕੋਈ ਨਹੀਂ, ਜ਼ਬਾਨ ਵੀ ਚੱਲਣ ਡੈ ਪਊਗੀ। 6 ਕੁ ਮਹੀਨੇ ਤੇ ਨਹੀਂ ਕੁਝ ਪਤਾ ਲੱਗਾ, ਮੁੜ ਕੇ ਚੱਲ ਕੰਮ ਜਿੰਨੀ 100 ਚੋਂ 20% ਕੁ ਮੈਨੂੰ ਆਉਣ ਲੱਗ ਪਈ। ਮੈਗਜ਼ੀਨ 'ਚ, ਫੈਕਟਰੀ 'ਚ ਇਦਾਂ ਹੀ ਕਹਿੰਦੇ ਬੜੀ ਬੋਲੀ, ਹਰ ਕੇਸ 'ਚ ਵੱਖੋ ਵੱਖਰਾ ਸਿਸਟਮ ਆ। ਕਈਆਂ ਫੈਕਟਰੀਆਂ 'ਚ ਹੈੱਡਫੋਨ ਲਾ ਕੇ ਕੰਮ ਕਰਦੇ ਆ, ਉੱਥੇ ਤੇ ਬੋਲੀ ਜ਼ਿਆਦੀ ਦੀ ਜ਼ਰੂਰਤ ਵਾ। ਤੇ ਵੱਖੋ ਵੱਖਰੀ ਫੈਕਟਰੀਆਂ ਦੀ ਤਨਖਾਹ ਵਾ, ਕਿਸੇ 'ਚ 1100-1200 ਆ, ਕਿਸੇ 'ਚ 1800-1900 ਆ, ਇਹ ਤੇ ਕੰਮ ਦੇ ਹਿਸਾਬ ਨਾਲ ਵਾ। ਤੇ ਮੁੜ ਕੇ ਮੈਂ ਉਦੋਂ ਦਾ 2 ਸਾਲ ਹੋ ਗਏ, 8 ਮਹੀਨੇ ਲਗਾਤਾਰ ਇੱਥੇ ਕੰਮ ਕਰਨ ਡਿਆ ਵਾਂ। ਤੇ ਇੱਥੇ ਮੈਂ ਤਾਂ ਕਰਕੇ ਵੀਡੀਓ ਵੂਡੀਓ ਪਾਤੀ ਵੀ ਇਹ ਫੈਕਟਰੀ ਮੈਗਜ਼ੀਨ ਦਾ ਐਡਾ ਨਹੀਂ ਕੋਈ ਕੰਮ ਆ। ਉਦਾਂ ਹੀ ਆਪਣੇ ਕਹਿੰਦੇ ਇਹ ਗੱਲ ਆ ਵੀ ਖੇਤੀ ਵਾਲੇ 'ਚ, ਜਿਹੜੇ ਖੇਤੀ ਵਾਲੇ 'ਚ ਇੱਕ ਕਾਪੋ ਗਾਂਹ ਕੋਈ ਨਾਲ ਲੈ ਕੇ ਗਿਆ, ਉਹ ਪਿੱਛੋਂ 5 ਯੂਰੋ ਦਿੰਦਾ ਵਾ, ਅੱਗੋਂ ਪਿੱਛੋਂ 6 ਯੂਰੋ ਮਿਲਦੇ ਆ, ਅੱਗੇ ਉਹਨੂੰ 4 ਯੂਰੋ ਦਿੰਦਾ ਵਾ। ਇੱਥੇ ਇੱਕੋ ਹੀ ਕਾਪੋ ਆ, ਭਾਵੇਂ ਉਹ 8 ਸਾਲਾਂ ਤੋਂ ਕੰਮ ਕਰਨ ਡਿਆ ਵਾ, ਸਾਰਿਆਂ ਨੂੰ ਇੱਕੋ ਜਿੱਕੇ ਆ, ਕੋਈ ਕੁਝ ਨਹੀਂ ਕਹਿੰਦਾ। ਇਹ ਨਹੀਂ ਵੀ ਕੋਈ ਬੋਲੀ ਆਉਂਦਾ ਹੀ ਐਵੇਂ ਰੋਹਬ ਮਾਰੀ ਜਾਂਦਾ ਵੀ ਫਲਾਨਾ ਕਾਪੋ ਆਹ ਕਰ, ਉਹ ਕਰ। ਸਾਰੇ ਇੱਕੋ ਜਿੱਕੇ, ਕੋਈ ਵੀ ਪ੍ਰੋਬਲਮ ਆ ਕਾਪੋ ਨਾਲ ਗੱਲ ਕਰ, ਉਸੇ ਵੇਲੇ ਸੋਲਵ। ਕਈ ਵਾਰੀ ਨਹੀਂ ਗੱਲ ਬਾਤ ਆਉਂਦੀ ਹੁੰਦੀ, ਉਹ ਦੂਜਾ ਮੁੰਡਾ ਵਾ ਨੰਨੂ, ਉਹਦੇ ਤੋਂ ਰਿਕਾਰਡਿੰਗ ਰਿਕੂਡਿੰਗ ਕਰਾ ਲੈ, ਦੀ ਬੋਲੀ ਦੀ ਉਹ ਸੁਣਾ ਦਈਦੀ ਆ। ਐਂ ਕੰਮ ਸੈੱਟ ਆ ਸਾਰਾ। ਹੁਣ ਪੀ ਕੇ ਚਾਹ ਤੇ ਆਪਾਂ 7 ਵਜੇ ਕੰਮ ਤੇ ਲੱਗੇ ਸੀ ਤੇ 9:40 ਤੇ ਹੁੰਦੀ ਬ੍ਰੇਕ। ਤੇ ਹੁਣ ਆਪਾਂ ਚਾਹ ਪੀ ਕੇ ਤੇ ਹੁਣ ਫੇਰ ਆਪਾਂ ਜਦੋਂ ਚਾਹ ਪੀਣ ਆਈਦੀ, ਬਾਹਰ ਕੱਪੜੇ ਚੇਂਜ ਕਰਕੇ ਆਉਣੇ ਪੈਂਦੇ ਆ। ਤੇ ਹੁਣ ਆਪਾਂ ਫੇਰ ਚਾਹ ਚੂਹ ਪੀ ਕੇ ਤੇ ਫੇਰ ਲੱਗ ਜਾਣਾ ਕੰਮ ਤੇ। ਇੱਧਰ ਉਹ ਸਾਫ਼ ਸਫਾਈ, ਸਫਾਈ ਸਫੂਈ ਕਰਨ ਡਏ ਆ। ਤੇ ਚਲੋ ਸਹੀ ਆ, ਮਿਲਦੇ ਆ ਫਿਰ। ਮੈਂ ਕਿਹਾ ਇਹ ਕੰਮ ਦਾ ਰੌਣਕ ਮੇਲਾ ਵਿਖਾ ਦਈਏ, ਕਿਉਂਕਿ ਜਿੱਥੋਂ ਤੱਕ ਮੈਨੂੰ ਪਤਾ ਜਿਹੜੇ ਸਾਲ ਵਾਲੇ ਪੇਪਰ ਨਹੀਂ ਆ, ਉਹਨਾਂ ਦਾ 16 ਕੁ ਲੱਖ ਰੁਪਈਆ ਲੱਗਦਾ ਵਾ। ਤੇ 16 ਕੁ ਲੱਖ ਰੁਪਈਆ ਲੱਗਦਾ, ਉਹ ਪੇਪਰ ਨਿਕਲ ਆਉਂਦੇ ਆ ਤੇ ਬੰਦਾ ਆਉਂਦਿਆਂ ਪੱਕਾ ਹੋ ਜਾਂਦਾ। ਜੇ ਇਟਲੀ ਆਉਣਾ ਆ ਤੇ ਸਾਲ ਵਾਲੇ ਪੇਪਰ ਸਭ ਤੋਂ ਵਧੀਆ ਵਾ। ਟਰਾਈ ਕਰੋ ਵੀ ਸਾਲ ਵਾਲੇ ਪੇਪਰ ਨਿਕਲ ਜਾਣ ਤੁਹਾਡੇ। 9 ਮਹੀਨੇ ਵਾਲਾ ਬੜਾ ਖੱਜਲ ਖਰਾਬੀ। 9 ਮਹੀਨੇ ਵਾਲੇ ਤੇ ਮੈਨੂੰ 3 ਸਾਲ ਹੋ ਗਏ ਆਏ ਨੂੰ, ਅਜੇ ਤੱਕ ਮੇਰੇ ਪੇਪਰ ਪੂਰੇ ਨਹੀਂ ਹੋਏ। ਤੇ ਮੇਰਾ ਭਰਾ ਜੇ ਟਰਾਈ ਮਾਰੋ, ਸਾਲ ਵਾਲੇ ਪੇਪਰ ਲਓ, ਉਹ ਬਿਹਤਰ।
ਆਹ ਮਸ਼ੀਨਾਂ ਲੱਗੀਆਂ ਆਪਣੇ ਕਫੇ ਕੁਫੇ ਪੀਣ ਨੂੰ। ਕਫੇ ਨਿਕਲ ਜਾਂਦੀ ਵਿੱਚ ਜਾਂ ਕੋਕ ਕਾਕ ਕੁਝ ਵੀ ਪੀਣਾ ਹੋਵੇ, ਬ੍ਰੇਕ ਆ ਕੇ ਇੱਥੇ ਰੋਟੀ ਖਾ ਲਈਦੀ ਬਹਿ ਕੇ, ਤੇ ਕਫੇ ਕੁਫੇ ਪੀਣੀ ਹੋਵੇ ਜੋ ਵੀ ਵਿੱਚੋਂ ਕਢਾ ਲਈਦਾ। ਬਾਹਰ ਆ ਸਾਰਾ, ਆਹ ਬਾਹਰ ਦਾ ਮਾਹੌਲ ਆ ਸਾਰਾ। ਆਹ ਲਿਫਟ 'ਚ ਉੱਤੇ ਮਾਲ ਆਇਆ ਵਾ, ਇਹ ਆਪਾਂ ਕੱਢ ਕੇ ਬਾਹਰ ਇਹ ਮਸ਼ੀਨਾਂ 'ਚ ਪਾਉਣਾ। ਇਹਦਾ ਬਣਦਾ ਸਲਚੀਚਾ, ਇਹਦੇ ਨਾਲ ਆਪਾਂ ਕੱਢ ਦੇਣਾ ਬਾਹਰ। ਯਾਨੀ ਉਹ ਲੈਂਟਰ ਪਾਉਂਦੇ ਹੁੰਦੇ, ਰੇਤਾ ਬਜਰੀ ਰਲਾਉਂਦੇ ਆ, ਇਦਾਂ 200-300 ਕੁਇੰਟਲ ਮਾਲ ਪੈਂਦਾ ਵਾ ਵਿੱਚ ਇਹਦੇ, ਤੇ ਲੂਣ ਲਾਣ ਸਾਰਾ ਕੁਝ ਮਸਾਲਾ ਪਾ ਕੇ ਰਲਾ ਦਿੰਦੇ ਆ, ਤੇ ਬਾਅਦ 'ਚ ਇਹਦੇ ਨਾਲ ਕੱਢ ਕੇ ਨਾ ਟੱਬਾਂ 'ਚ ਤੇ ਮੁੜ ਕੇ ਪੈਕਟਾਂ 'ਚ ਪਾ ਕੇ ਤੇ ਪੈਕਿੰਗ ਕਰਕੇ ਮਾਰਕੀਟ 'ਚ ਘੱਲ ਦਿੰਦੇ ਆ। ਵੇ ਕਿੱਡਾ ਵੱਡਾ ਜਾਣਾ, 200-300 ਕੁਇੰਟਲ ਮਾਲ ਇੱਕੇ ਵਾਰੀ ਪਾ ਕੇ ਇਹਦੇ 'ਚ ਰਲਾ ਦਿੰਦੇ, ਖੜਾਕ ਆਉਂਦਾ ਨਾ, ਤੇ ਮੁੜ ਕੇ ਇਹਦੇ 'ਚੋਂ ਕੱਢ ਕੇ ਟੱਬਾਂ 'ਚ ਮਸਾਲਾ ਲਾ ਕੇ ਤੇ ਮਾਰਕੀਟਾਂ 'ਚ। ਆਹ ਆਪਾਂ ਲੰਬਾਰੀ 'ਚੋਂ ਕੱਪੜੇ ਕੱਢ ਲਿਆਂਦੇ ਆ, ਕੱਪੜਿਆਂ ਤੇ ਨਾਂ ਲਿਖਿਆ ਹੁੰਦਾ ਸਾਰਿਆਂ ਤੇ। ਇਹ ਹੋ ਗਏ ਆ 6:50 ਹੋ ਗਏ ਆ, 10 ਮਿੰਟ ਰਹਿ ਗਏ ਆਪਣੇ ਕੰਮ ਤੇ ਲੱਗਣ ਨੂੰ। ਕੰਮ ਤੇ ਆਪਾਂ ਪਹੁੰਚ ਗਏ ਆ, ਕੱਪੜੇ ਚੇਂਜ ਕਰਕੇ ਹੁਣ ਵੜ ਜਾਣਾ ਅੰਦਰ। Ciao amigo, buongiorno. ਆਹ ਵਾ ਗੱਡੀ ਜਿਹੜੀ ਆਪਾਂ ਨੂੰ ਛੱਡ ਕੇ ਜਾਂਦੀ ਆ। ਆਹ ਚੱਲ ਗਈ ਰਾਣੀ, ਇਹਨਾਂ ਦੇ ਨਾਲ ਜਾਈਦਾ ਵਾ। ਆਹ ਆਪਣਾ ਛਤਰੀ ਵਾਲਾ। ਹਾਂਜੀ, ਕਿੱਦਾਂ? ਮੁੰਡਾ ਕਹਿੰਦਾ ਸੀ ਵੀਡੀਓ ਬਣਾ ਕੇ ਪਾ, ਮੈਂ ਕਿਹਾ ਪਾ ਦਿੰਦੇ ਆ। ਹੋਰ ਕਿੱਦਾਂ? ਆ ਗਿਆ ਆਪਣਾ ਘਰੇ। ਇੱਕ ਗੱਲ ਹੋਰ ਆ, ਹੁਣ ਇਹੋ ਜਿਹੇ ਮੌਸਮ 'ਚ ਇਹਦਾ ਨਹੀਂ ਵਸਾਹ ਖਾਣਾ, ਪਤਾ ਨਹੀਂ ਯੂਰਪ ਇਟਲੀ ਕਿਹੜੇ ਵੇਲੇ ਮੀਂਹ ਆ ਜਾਣਾ। ਆਹ ਹੱਥ 'ਚ ਪੱਕੀ ਚਾਹੀਦੀ। ਆ ਗਿਆ ਆਪਣਾ ਘਰੇ, ਆ ਗਿਆ ਆਪਣਾ ਘਰ। ਤੇ ਚਲੋ ਠੀਕ ਆ, ਲਾਹੀਏ ਕੱਪੜੇ ਕੁੱਪੜੇ, ਕਰੀਏ ਚੇਂਜ ਤੇ ਫਿਰ ਮਿਲਾਉਣੇ ਬਾਜੂ ਹੁਣਾਂ ਨਾਲ ਵੀ। ਓਕੇ। ਆਹ ਵਾ ਇਹਨਾਂ ਦੇ ਨਾਲ ਮੈਂ ਕੰਮ ਤੇ ਆਉਣਾ, ਇਹ ਮੈਨੂੰ ਲੈ ਆਉਂਦੇ ਉੱਥੋਂ ਕੰਮ ਤੇ। ਤੇ ਆਹ ਆ ਗਈ ਫੈਕਟਰੀ ਮੈਗਜ਼ੀਨ, ਤੇ ਇਹਨਾਂ ਦੇ ਨਾਲ ਹੀ ਆ ਜਾਂਦਾ ਮੈਂ, ਆਪਣੇ ਘਰ ਦੇ ਲਾਗੋਂ ਦੀ ਲੰਘਦੇ ਨਾਲ ਬਹਾ ਲਿਆਉਂਦੇ। ਤੇ ਆਹ ਆਪਣੀ ਮੈਗਜ਼ੀਨ। ਚਲੋ ਸਹੀ ਆ, ਕੱਪੜੇ ਕਰ ਲਏ ਆਪਾਂ ਹੁਣ ਚੇਂਜ। ਕੱਪੜੇ ਕਰਕੇ ਚੇਂਜ ਤੇ ਹੁਣ ਬਸ ਰਹਿ ਗਏ ਆ 5 ਮਿੰਟ, ਤੇ ਹੁਣ ਆਪਾਂ ਅੰਦਰ ਲੱਗਣ ਲੱਗੇ ਆ ਤੇ ਫੋਨ ਬਾਹਰ ਹੀ ਰੱਖ ਕੇ ਜਾਣਾ ਪੈਣਾ ਵਾ, ਫੋਨ ਨਹੀਂ ਅੰਦਰ ਅਲਾਊਡ। ਤੇ ਕੱਪੜੇ ਕੁੱਪੜੇ ਲੈ ਪਾ ਆਪਾਂ ਤੇ ਚਲੋ। ਮੈਂ ਕਿਹਾ ਸੁਬਹ ਸੁਬਹ ਵੀਡੀਓ ਬਣਾ लेते हैं ਇੱਕ। ਕਪੜਾ ਕੁਪੜਾ ਚੇਂਜ ਕਰ ਲਿਆ। ਆਹ ਡਿਆ ਇੱਕ ਮੁੰਡਾ ਹੋਰ ਕੰਮ ਕਰਨ ਤੇ ਆਹ ਆਪਣੇ ਇੱਧਰ ਫੈਕਟਰੀ ਆ ਤੇ ਹੁਣ ਫੋਨ ਰੱਖ ਜਾਣਾ ਬਾਹਰ।
ਇਹ ਕੰਮ ਹੋ ਗਿਆ ਵਾ ਆਪਣਾ ਖਤਮ। ਇਹ 2 ਵੱਜ ਕੇ ਤੇ 25 ਮਿੰਟ ਹੋ ਗਏ ਆ ਤੇ ਹੁਣ ਕੰਮ ਹੋ ਗਿਆ ਖਤਮ। ਹੁਣ ਕੱਪੜੇ ਚੇਂਜ ਕਰਕੇ ਤੇ ਜਿਨ੍ਹਾਂ ਦੇ ਨਾਲ ਹੀ ਸਵੇਰੇ ਆਇਆ, ਨਾਲ ਹੀ ਗੱਡੀ ਤੇ ਉਹਨਾਂ ਦੇ ਚੱਲ ਜਾਣਾ। ਅੱਜ ਕੰਮ ਥੋੜਾ ਹੀ, ਨਹੀਂ ਤੇ 3 ਵੱਜ ਕੇ ਛੁੱਟੀ, 3 ਵਜੇ ਛੁੱਟੀ ਹੁੰਦੀ ਆ ਤੇ ਉਦਾਂ ਬੱਸ ਤੇ ਜਾਣ ਲੱਗਿਆਂ ਘਰੇ 4-5 ਵੱਜ ਜਾਂਦੇ ਆ। ਹੁਣ ਵਾਹਵਾ ਸੌਖਾ ਵਾ ਵੀ ਉੱਤੇ ਨਾਲ ਹੀ ਉਹ ਬੁੜੀਆਂ ਕੰਮ ਕਰਦੀਆਂ, ਉਹਨਾਂ ਦਾ ਕੰਮ ਖਤਮ ਹੋ ਜਾਂਦਾ ਤੇ ਉਹਨਾਂ ਦੇ ਨਾਲ ਹੀ ਚੱਲ ਜਾਈਦਾ। ਸਹੀ ਆ, ਜਾ ਕੇ ਘਰੇ ਫਿਰ ਤੁਹਾਨੂੰ ਮਿਲਾਉਨੇ ਬਾਜੂ ਹੋਣਾਂ ਨਾਲ ਵੀ। ਤੇ ਚਲੋ ਸਹੀ ਆ। ਆ ਗਿਆ ਆਪਣਾ ਘਰੇ। ਇੱਕ ਗੱਲ ਹੋਰ ਆ, ਹੁਣ ਇਹੋ ਜਿਹੇ ਮੌਸਮ ਚ ਇਹਦਾ ਨਹੀਂ ਵਸਾਹ ਖਾਣਾ, ਪਤਾ ਨਹੀਂ ਯੂਰਪ ਇਟਲੀ ਕਿਹੜੇ ਵੇਲੇ ਮੀਂਹ ਆ ਜਾਣਾ। ਆ ਹੱਥ 'ਚ ਪੱਕੀ ਚਾਹੀਦੀ। ਆ ਗਿਆ ਆਪਣਾ ਘਰੇ, ਆ ਗਿਆ ਆਪਣਾ ਘਰ। ਤੇ ਚਲੋ ਠੀਕ ਆ, ਲਾਹੀਏ ਕੱਪੜੇ ਕੁੱਪੜੇ, ਕਰੀਏ ਚੇਂਜ ਤੇ ਫਿਰ ਮਿਲਾਉਨੇ ਬਾਜੂ ਹੋਣਾਂ ਨਾਲ ਵੀ। ਓਕੇ।